ਅਕਸਰ ਹੀ ਮਾਂ ਨੂੰ ਰੱਬ ਦਾ ਰੂਪ ਕਿਹਾ ਜਾਂਦਾ ਹੈ, ਕਿਉਂਕਿ ਮਾਂ ਪਹਿਲਾਂ ਬੱਚੇ ਨੂੰ ਨੌਂ ਮਹੀਨੇ ਆਪਣੀ ਕੁੱਖ ਵਿੱਚ ਰੱਖਦੀ ਹੈ ਅਤੇ ਜਦੋਂ ਜਨਮ ਦੇਣ ਦੀ ਵਾਰੀ ਆਉਂਦੀ ਹੈ ਤਾਂ ਆਪਣੀ ਜਾਨ ਖਤਰੇ ਵਿੱਚ ਪਾ ਦਿੰਦੀ ਏ, ਕਿਉਂਕਿ ਕਈ ਵਾਰ ਸਥਿਤੀ ਅਜਿਹੀ ਬਣ ਜਾਂਦੀ ਹੈ ਕਿ ਬੱਚੇ ਨੂੰ ਜਨਮ ਦੇਣ ਲੱਗੇ ਮਾਂ ਦਾ ਵੀ ਇੱਕ ਤਰ੍ਹਾਂ ਨਾਲ ਦੂਜਾ ਜਨਮ ਹੁੰਦਾ ਏ। ਪਰ ਹੁਣ ਇੱਕ ਮਾਂ ਪੁੱਤ ਦੀ ਵੀਡੀਓ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬੱਚਾ ਜਨਮ ਤੋਂ ਬਾਅਦ ਬਹੁਤ ਰੋ ਰਿਹਾ ਹੁੰਦਾ ਹੈ ਅਤੇ ਜਦੋਂ ਡਾਕਟਰ ਉਸ ਨੂੰ ਉਸ ਦੀ ਮਾਂ ਕੋਲ ਲੈ ਕੇ ਆਉਂਦੇ ਨੇ ਅਤੇ ਜਦੋਂ ਬੱਚੇ ਨੂੰ ਮਾਂ ਦਾ ਅਹਿਸਾਸ ਹੁੰਦਾ ਹੈ ਤਾਂ ਉਹ ਇੱਕਦਮ ਚੁੱਪ ਕਰਕੇ ਸ਼ਾਂਤ ਹੋ ਜਾਂਦਾ ਏ। ਨਵ ਜੰਮੇ ਬੱਚੇ ਨੂੰ ਵੀ ਆਪਣੀ ਮਾਂ ਦਾ ਨਿੱਘ ਮਹਿਸੂਸ ਹੋ ਜਾਂਦਾ ਏ। ਸੋ ਮਾਵਾਂ ਪਤਾ ਨਹੀਂ ਔਲਾਦਾਂ ਲਈ ਕਿੰਨੇ ਦੁੱਖ ਝੱਲਦੀਆਂ ਨੇ, ਪਰ ਕੋਈ ਕੋਈ ਔਲਾਦ ਸਾਰਾ ਕੁਝ ਭੁਲਾ ਕੇ ਮਾਵਾਂ ਨਾਲ ਬਹੁਤ ਬੁਰਾ ਸਲੂਕ ਕਰਦੀ ਏ। ਸੋ ਆਪਣੀ ਮਾਂ ਦੀ ਲੰਬੀ ਉਮਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।